ਹਰ ਹਰ ਮਹਾਦੇਵ। ਦੋਸਤੋ, ਮੈਂ ਅਰਵਿੰਦ ਗੌਤਮ, ਸ਼ਿਵ ਸੈਨਾ Punjab ਯੁਵਾ ਇਕਾਈ Punjab ਚੇਅਰਮੈਨ। ਅੱਜ ਗੱਲ ਕਰਨੀ ਹੈ ਸਿਮਰਨਜੀਤ ਮਾਨ। ਸਿਮਰਨਜੀਤ ਮਾਨ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ ਕਿ ਸ਼ਿਵ ਸੈਨਿਕਾਂ ਵੱਲੋਂ, ਇੱਕ ਪੱਤਰਕਾਰ ਵੱਲੋਂ ਪੁੱਛਿਆ ਗਿਆ ਵੀ ਸ਼ਿਵ ਸੈਨਿਕ ਹੈ ਜਿਹੜੇ ਉਹ ਪਾਕਿਸਤਾਨ ਬਾਰਡਰ ਤੇ ਜਾ ਰਹੇ ਹੈ, ਤਾਂ ਸਿਮਰਨਜੀਤ ਮਾਨ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ। ਉਸ ਸੰਦਰਭ ਦੇ ਵਿੱਚ ਅੱਜ ਤੁਹਾਡੇ ਨਾਲ ਲਾਈਵ ਹੋਇਆ। ਸੋ ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਵੀ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਹੈ ਔਰ ਥੋੜੇ ਦਿਨ ਪਹਿਲਾਂ ਇਹ ਇੱਕ ਪ੍ਰੋਟੈਸਟ ਕਰਕੇ ਆਏ ਹੈ। ਦਸ ਕੁ ਦਿਨ ਪਹਿਲਾਂ, ਦਸ ਜਾਂ ਹਫ਼ਤਾ ਕੁ ਪਹਿਲਾਂ ਇਹ ਇੱਕ ਪ੍ਰੋਟੈਸਟ ਕਰਕੇ ਆਏ ਹੈ ਜਿਹੜਾ ਕਿ ਵਾਹਗਾ ਬਾਰਡਰ ਤੇ ਸੀਗਾ, ਜਿਹਦੇ ਵਿੱਚ ਇਹ ਸਿਰ ਤੇ ਇਹਨਾਂ ਨੇ ਕਣਕ ਦੀ ਬੋਰੀ ਰੱਖੀ ਹੋਈ ਹੈ ਤੇ ਨਾਲ ਇਹਨਾਂ ਦੇ ਪੰਦਰਾਂ ਵੀਹ ਸਾਥੀ ਹੈ। ਇਹ ਉੱਥੇ ਜਾ ਕੇ ਇਹਨਾਂ ਵੱਲੋਂ ਕਿਹਾ ਗਿਆ ਕਿ ਵਾਹਗਾ ਬਾਰਡਰ ਖੋਲ੍ਹਿਆ ਜਾਵੇ ਜਾਂ ਜਿੰਨੇ ਵੀ Punjab 'ਚ ਹੁਸੈਨੀ ਵਾਲਾ ਬਾਰਡਰ ਹੈ, ਇਹ ਬਾਰਡਰਾਂ ਨੂੰ ਖੋਲ੍ਹਿਆ ਜਾਵੇ ਔਰ Punjab ਅਸੀਂ ਵਪਾਰ ਹੈ ਜਿਹੜਾ Punjab ਦੇ ਲੋਕ ਅਸੀਂ ਪਾਕਿਸਤਾਨ ਨਾਲ ਵਪਾਰ ਕਰੂੰਗੇ। ਚਲੋ ਛੱਡੋ, ਉਸ ਮਸਲੇ ਤੇ ਨਹੀਂ ਜਾਂਦੇ। ਮੈਂ ਥੋੜਾ ਹੋਰ ਕਲੀਅਰ ਕਰ ਦਵਾਂ ਬਈ ਸ਼ਿਵ ਸੈਨਾ, ਸ਼ਿਵ ਸੈਨਿਕ ਹੈ ਜਿਹੜੇ, ਉਹ ਕੱਲ ਅਠਾਈ ਅਪ੍ਰੈਲ ਨੂੰ ਅਸੀਂ ਲੋਕ ਬਾਰਡਰ ਤੇ ਜਾ ਰਹੇ ਹਾਂ, ਪਾਕਿਸਤਾਨ ਬਾਰਡਰ ਤੇ ਜਾ ਰਹੇ ਹਾਂ ਔਰ ਪ੍ਰੋਟੋਕਾਲ ਨੂੰ ਫੋਲੋ ਕਰਦੇ ਹੋਏ ਅਸੀਂ ਉੱਥੇ ਇੱਕ ਮੈਸੇਜ ਦੇ ਕੇ ਆਵਾਂਗੇ ਕਿ ਪਾਕਿਸਤਾਨ ਦੀ ਜਨਤਾ ਦੇ ਲਈ, ਪਾਕਿਸਤਾਨ ਦੇ ਆਵਾਮ ਦੇ ਲਈ ਕਿ ਇਹ ਨਾ ਸੋਚਿਓ ਵੀ ਸਿਰਫ ਹਿੰਦੁਸਤਾਨ ਦੀ ਸਿਰਫ ਫੌਜ ਹੀ ਤੁਹਾਡੇ ਨਾਲ ਲੜੂਗੀ। ਅਸੀਂ ਜਿਹੜੇ ਉਰੇ ਦੇ ਆਮ ਨਾਗਰਿਕ ਹੈ, ਅਸੀਂ ਵੀ ਲੜਨ ਮਰਨ ਦੇ ਲਈ ਤਿਆਰ ਹੈ। ਅਸੀਂ ਆਪਣੇ ਦੇਸ਼ ਦੇ ਲਈ ਹਰ ਕੁਰਬਾਨੀ ਦੇ ਸਕਦੇ ਹਾਂ। ਹੁਣ ਗੱਲ ਇਹ ਹੈ ਵੀ ਇੱਕ ਪੱਤਰਕਾਰ ਨੇ ਸਿਮਰਨਜੀਤ ਮਾਨ ਤੋਂ ਇੱਕ ਸਵਾਲ ਕੀਤਾ ਵੀ ਸ਼ਿਵ ਸੈਨਾ ਵਾਲੇ ਉੱਥੇ ਜਾ ਰਹੇ ਆ ਬਾਰਡਰ ਤੇ, ਤਾਂ ਇਸ ਵਿਅਕਤੀ ਵੱਲੋਂ, ਇਹਨਾਂ ਵੱਲੋਂ ਕਿਹਾ ਗਿਆ ਬਈ ਠੀਕ ਹੈ ਇਹ ਜਾਣ, ਤਾਂ ਅਸੀਂ ਇਹਨਾਂ ਨੂੰ ਦੁੱਧ ਪਿਲਾ ਕੇ ਅਸੀਂ ਇਹਨਾਂ ਨੂੰ ਉੱਥੇ ਭੇਜਾਂਗੇ। ਸਿਮਰਨਜੀਤ ਮਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਸ਼ਿਵ ਸੈਨਿਕਾਂ ਨੂੰ ਦੁੱਧ ਪਿਲਾ ਕੇ ਤੁਸੀਂ ਪਾਕਿਸਤਾਨ ਭੇਜੋਗੇ। ਪਰ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਵਾਂ ਬਈ ਹਫਤਾ ਪਹਿਲਾਂ ਸਾਡੇ ਨਾਲ ਨਾਲ ਸਾਰੀ ਦੁਨੀਆ ਨੇ ਸਾਰੀ ਦੁਨੀਆ ਨੇ ਇਹ ਚੀਜ਼ ਦੇਖੀ ਹੈ, ਤੁਸੀਂ ਕਿਵੇਂ ਉੱਥੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਆਪਣਾ ਤੁਸੀਂ ਉਹ ਪਰਪਸ, ਜਿਸ ਪਰਪਸ ਨੂੰ ਗਏ ਸੀਗੇ, ਉਸ ਨੂੰ ਤਾਂ ਤੁਸੀਂ ਫੋਲੋ ਨਹੀਂ ਕਰ ਰਹੇ। ਉਹ ਤੋਂ ਇਲਾਵਾ ਤੁਸੀਂ ਉਸ ਪੁਲਿਸ ਮੁਲਾਜ਼ਮ ਨੂੰ, ਸ਼ਾਇਦ ਉਹ ਐਸਐਸਪੀ ਸੀਗੇ ਉੱਥੇ ਦੇ ਜਾਂ ਸੀਪੀ ਸੀਗੇ, ਤੁਸੀਂ ਉਹਨਾਂ ਨੂੰ ਬਾਰ-ਬਾਰ ਇਹ ਰਿਕੁਐਸਟ ਕਰ ਰਹੇ ਹੋ। ਇੱਕ ਵਾਰ ਬੰਦਾ ਕਹਿ ਦਿੰਦਾ, ਦੋ ਵਾਰ ਕਹਿ ਦਿੰਦਾ, ਤੁਸੀਂ ਬਾਰ-ਬਾਰ ਇਹ ਕਹਿ ਰਹੇ ਹੋ ਬਈ ਸਾਨੂੰ ਪ੍ਰਸ਼ਾਦਾ ਛਕਾਓ, ਸਾਨੂੰ ਪ੍ਰਸ਼ਾਦਾ ਛਕਾਓ। ਤੁਸੀਂ ਇੰਨੇ ਜੋਗੇ ਵੀ ਨਹੀਂ ਹੈ ਵੀ ਤੁਸੀਂ ਆਪਣੇ ਨਾਲ ਜਿਹੜੇ ਪੰਦਰਾਂ ਵੀਹ ਦੀ ਸੰਖਿਆ ਦੇ ਵਿੱਚ ਬੰਦੇ ਲੈ ਕੇ ਗਏ ਸੀ, ਉਹਨਾਂ ਨੂੰ ਤੁਸੀਂ ਲੰਗਰ ਪਾਣੀ ਛਕਾ ਸਕੋ। ਤੁਸੀਂ ਸਾਨੂੰ ਦੁੱਧ ਪਿਲਾ ਕੇ ਭੇਜੋਗੇ। ਫੇਰ ਵੀ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਪਰ ਜਿਸ ਪਾਰਟੀ, ਜੋ ਤੁਹਾਡੀ ਪਾਰਟੀ ਹੈ, ਤੁਸੀਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਰਾਜਨੀਤਿਕ ਸ਼ਰਨ ਲੈਂਦੇ ਆ, ਉੱਥੇ ਪੋਲੀਟੀਕਲ ਅਸਾਈਲਮ ਲੈਂਦੇ ਆ, ਤੁਸੀਂ ਉਹਨਾਂ ਤੋਂ ਤੁਸੀਂ ਪੰਜਾਹ ਹਜ਼ਾਰ ਲੱਖ ਰੁਪਈਆ ਇੰਨੇ ਤੱਕ ਚਾਰਜ ਕਰਦੇ ਹੋ, ਉਹਦੇ ਬਾਵਜੂਦ ਵੀ ਤੁਹਾਡੀ ਇਹ ਔਕਾਤ ਨਹੀਂ ਹੈ ਕਿ ਤੁਸੀਂ ਆਪਣੀ ਪਾਰਟੀ ਨੂੰ ਲੰਗਰ ਪਾਣੀ ਆਪ ਛਕਾ ਸਕੋ। ਅਗਰ ਕਿਸੇ ਪ੍ਰੋਟੈਸਟ ਤੇ ਜਾਂਦੇ ਹੋ ਤਾਂ ਤੁਸੀਂ ਸਾਨੂੰ ਟੀਚਰਾਂ ਕਰਦੇ ਹੋ ਵੀ ਸਾਨੂੰ ਦੁੱਧ ਪਿਲਾ ਕੇ ਭੇਜੋਗੇ। ਔਰ ਨਾਲ ਇਹ ਪੱਤਰਕਾਰ ਵਾਰਤਾ ਦੇ ਵਿੱਚ ਇੱਕ ਤੁਹਾਡਾ ਪਿੱਛੇ ਸਾਥੀ ਖੜਾ, ਉਹਦੇ ਵੱਲੋਂ ਤੁਹਾਡੇ ਕੰਨ 'ਚ ਫੂਕ ਮਾਰੀ ਜਾਂਦੀ ਹੈ ਬਈ ਅਸੀਂ ਮੱਲਮ ਪੱਟੀ ਮੱਲਮ ਪੱਟੀ ਵੀ ਲਾਵਾਂਗੇ। ਤੁਸੀਂ ਤੁਸੀਂ ਜਿਸ ਬਲੱਡ ਨੂੰ ਬਿਲੋਂਗ ਕਰਦੇ ਹੋ ਨਾ, ਉਹ ਮੱਲਮ ਪੱਟੀ ਲਾਉਣ ਵਾਲਾ ਬਲੱਡ ਨਹੀਂ ਹੈ। ਦੁਨੀਆ ਨੂੰ ਪਤਾ ਹੈ ਕਿ ਅਰੂੜ ਸਿੰਘ ਕੌਣ ਸੀ। ਤੁਹਾਡੇ ਨਾਨਾ ਸ਼੍ਰੀ ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਸੀਗੇ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਜਦ ਉੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਉੱਥੇ ਮਾਰੇ ਗਏ, ਉੱਥੇ ਸ਼ਹੀਦ ਕੀਤੇ ਗਏ, ਔਰ ਉਸ ਤੋਂ ਬਾਅਦ ਜਨਰਲ ਡਾਇਰ ਨੂੰ ਸਰੋਪਾ ਪਾਣ ਵਾਲਾ ਉਹ ਅਰੂੜ ਸਿੰਘ ਤੁਹਾਡੇ ਨਾਨਾ ਜੀ ਸੀਗੇ। ਦੁਨੀਆ ਨੂੰ ਪਤਾ ਹੈ ਤੁਸੀਂ ਜ਼ਖਮਾਂ ਤੇ ਮੱਲਮ ਲਾਉਣ ਵਾਲੇ ਨਹੀਂ ਹੋ। ਤੁਸੀਂ ਤਾਂ ਜਿਹੜੇ ਜ਼ਖਮ ਸਹੀ ਹੋ ਜਾਂਦੇ ਆ, ਜਿਹੜੇ ਠੀਕ ਹੋ ਜਾਂਦੇ ਆ, ਉਹਨਾਂ ਨੂੰ ਦੁਬਾਰਾ ਤੁਸੀਂ ਕਰੇਦਣ ਵਾਲੇ ਹੋ। ਤੁਸੀਂ ਤਾਂ ਉਸ ਜ਼ਖਮ ਨੂੰ ਨਾ ਨਸੂਰ ਬਣਾਉਣ ਵਾਲਿਆਂ ਚੋਂ, ਠੀਕ ਹੈ? ਉਹ ਬਲੱਡ ਸਾਨੂੰ ਪਤਾ ਹੈ ਤੁਸੀਂ ਕਿਸ ਬਲੱਡ ਨੂੰ ਬਿਲੋਂਗ ਕਰਦੇ ਹੋ। ਔਰ ਰਹੀ ਗੱਲ ਜਿਹੜਾ ਤੁਸੀਂ ਕਹਿੰਦੇ ਹੋ ਬਈ ਧੱਕੇ ਮਾਰ ਕੇ ਅਸੀਂ ਸ਼ਿਵ ਸੈਨਿਕਾਂ ਨੂੰ ਉੱਧਰ ਪਹੁੰਚਾਉਂਗੇ, ਇਹ ਸ਼ਿਵ ਸੈਨਿਕ ਹੈ, ਜ਼ਿੰਦਗੀ ਮੌਤ ਦੀ ਬਾਜੀ ਲਾਨੇ ਐ। ਅਸੀਂ ਉਹ ਐ ਜਿਹੜੇ ਤਿੰਨ ਸੌ ਤਿੰਨ ਦੀਆਂ ਰਾਈਫਲਾਂ ਲੈ ਕੇ ਉੱਨੀ ਸੌ ਚੁਰਾਸੀ ਦੇ ਵਿੱਚ ਜਦ ਉਰੇ ਗਦਰ ਮਚਾਇਆ ਹੋਇਆ ਸੀਗਾ ਖਾਲਿਸਤਾਨੀ ਅੱਤਵਾਦੀਆਂ ਨੇ, ਉਸ ਟਾਈਮ ਅਸੀਂ ਰਫਲਾਂ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਨਾਲ ਦਿਨ ਰਾਤ ਅਸੀਂ ਉਰੇ ਮੁਕਾਬਲੇ ਕਰਦੇ ਰਹੇ ਆਂ। ਤੁਸੀਂ ਸਾਨੂੰ ਚੀਚੀ ਉਂਗਲੀ ਨਹੀਂ ਲਾ ਸਕਦੇ। ਔਰ ਦੇਖਾਂਗੇ ਤੁਹਾਡੀ ਬਹਾਦਰੀ, ਜਿਹੜਾ ਤੁਸੀਂ ਤਿੰਨ ਮਈ ਦਾ ਤੁਸੀਂ ਆਪਣਾ ਪ੍ਰੋਟੈਸਟ ਕਰ ਰਹੇ ਹੋ ਨਾ ਹੁਸੈਨੀ ਵਾਲਾ ਬਾਰਡਰ ਤੇ, ਫੇਰ ਦੇਖਾਂਗੇ। ਅੱਬਲ ਤਾਂ ਤੁਹਾਨੂੰ ਉੱਥੇ ਜਨਤਾ ਦੱਸੂਗੀ ਜਿਹੜਾ ਤੁਸੀਂ ਕਰਤੂਤਾਂ ਕਰ ਰਹੇ ਹੋ ਵੀ ਪਾਕਿਸਤਾਨ ਨਾਲ ਬਾਰਡਰ ਖੋਲ ਦੋ, ਕਿਹੜੀਆਂ ਤੁਹਾਡੀਆਂ ਸਾਂਝਾਂ ਉਹਨਾਂ ਨਾਲ। ਸਾਡੇ ਇੱਥੇ ਛੱਬੀ ਬੰਦੇ ਸ਼ਹੀਦ ਹੋ ਗਏ।
ਤਾਂ ਤੁਸੀਂ ਉੱਥੇ ਆਪਣਾ ਧਿਆਨ ਨਾਲ ਜਾਇਓ ਵੀ ਉੱਥੇ ਦੀ ਪਬਲਿਕ ਤੁਹਾਡੇ ਕਿਤੇ ਦੁਆਲੇ ਨਾ ਹੋ ਜੇ। ਔਰ ਜੇ ਪਬਲਿਕ ਨਾ ਹੋਈ ਤਾਂ ਮੈਨੂੰ ਲੱਗਦਾ ਵੀ ਭਾਰਤੀ ਫੌਜ ਹੁਣ ਇਸ ਟਾਈਮ ਇੰਨੇ ਕੁ ਗੁੱਸੇ 'ਚ ਹੈ, ਸੋ ਤੁਸੀਂ ਆਪਣਾ ਸੰਦ ਭਾਂਡਾ ਬਚਾ ਕੇ ਰੱਖਿਓ। ਇੰਨੀਆਂ ਕੁ ਬੇਨਤੀਆਂ ਸੀਗੀਆਂ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਹਰ ਹਰ ਮਹਾਦੇਵ।